ਮੈਂ ਤੇਰੀਆਂ ਗੱਲਾਂ ਨਾਲ ਸਾਰੀਆਂ ਨਾਲ ਸਹਿਮਤ ਹਾਂ ਖਾਨ ਸਾਹਿਬ, ਪਰ ਅਸੀਂ ਹੈਗੇ ਸਿੱਧੇ ਸਾਦੇ ਬੰਦੇ, ਜਮਾਂ ਦੇਸੀ ਰੱਬ ਦੀਆਂ ਦਿੱਤੀਆਂ ਖਾਣ ਵਾਲੇ।
ਹੋਰ
ਸਾਨੂੰ ਇਹ ਗੱਲਾਂ ਤੇ ਯਕੀਨ ਨਹੀਂ ਹੈਗਾ ਹਜੇ ਵੀ।
ਉਹ ਤੁਸੀਂ ਸੱਚੀ ਮੁੱਚੀ ਭੋਲੇ ਬੰਦੇ ਹੋ। ਉਹ ਤੁਸੀਂ ਮੇਰੀ ਗੱਲ ਨੂੰ ਸਮਝੋ, ਉਹ ਤੁਸੀਂ ਤਾਂ ਰਾਜੇ ਹੋ, ਰਾਜੇ ਹੋ। ਤੂੰ ਮੈਨੂੰ ਐਂ ਦੱਸ ਪਹਿਲਾਂ ਮੱਲ ਸਿਆਂ, ਇਹ ਸਾਰੀ ਜ਼ਮੀਨ ਕੱਲਰ ਵਾਲੀ ਨਹੀਂ ਹੈਗੀ?
ਹਾਂ, ਕਲਰ ਹੁੰਦੇ ਸੀ।
ਤੇਰੇ ਜਨਮ ਦੀ ਪਹਿਲਾਂ ਦੀ ਗੱਲ ਦੱਸਦਾ ਮੈਂ ਤੈਨੂੰ।
ਉਹ ਆਪਣਾ ਦਾਦਾ ਕਿਹਾ ਕਰਦਾ ਸੀ ਮੇਰਾ।
ਅੱਛਾ।
ਹਾਂ, ਬੁੜਾ ਕਹਿੰਦਾ ਹੁੰਦਾ ਸੀ, ਕਹਿੰਦਾ ਇਹ ਕਲਰ ਹੁੰਦੇ ਸੀ ਟਿੱਬੇ।
ਹੂੰ ਹੂੰ
ਉਦੋਂ ਭਾਈ ਰਾਜੇ ਮਹਾਰਾਜਿਆਂ ਨੂੰ ਲੁੱਟ ਕੇ ਨਾ ਡਾਕੂ ਇਹਨਾਂ ਕੱਲਰਾਂ ਦੇ ਵਿੱਚ
ਹੂੰ
ਆ ਆ ਵੀ ਗੱਲ ਸਹੀ ਆ।
ਸਿਉਣਾ ਲਗਾਉਂਦੇ ਸੀ।
ਹੈ।
ਇੱਥੇ ਤਾਂ ਸੱਚੀਓ ਡੇਰੇ ਹੁੰਦੇ ਸੀ ਡਾਕੂਆਂ ਦੇ।
ਤੂੰ ਮੈਨੂੰ ਇੱਕ ਗੱਲ ਐਂ ਦੱਸ, ਚੱਲ ਜੇ ਮੈਨੂੰ, ਮੈਂ ਤਾਂ ਇੱਕ ਤੇਰੇ ਭੋਲੇਪਣ ਕਰਕੇ ਮੁੜ ਕੇ ਆਇਆ, ਨਹੀਂ ਮੈਨੂੰ ਕੀ ਸੀ, ਮੇਰੇ
ਹਾਂ,
ਅੱਛਾ, ਹਾਂ ਹਾਂ ਹਾਂ।
ਕੋਲ ਤਾਂ ਰੱਬ ਦਾ ਦਿੱਤਾ ਭਾਈ ਸਭ ਕੁਝ ਹੈ।
ਆਏ ਤਾਂ ਮੈਨੂੰ ਯਕੀਨ ਆ, ਗੋਡਾ ਸੁੱਕਣਾ ਐ ਹੋ ਗਿਆ, ਸੈੱਟ ਹੋ ਗਿਆ ਜਮਾ।
ਸਮਝ ਆ ਗਈ ਹੈਂ? ਹਾਂ ਹਾਂ, ਰਾਜੇ ਮਹਾਰਾਜੇ ਦਾ ਸੋਨਾ ਲੁੱਟ ਕੇ ਗਾਗਰਾਂ ਨੇ ਗਾਗਰਾਂ।
ਇੱਥੇ?
ਹਾਂ, ਹੌਲੀ ਬੋਲ ਭਾਈ, ਕੰਧਾਂ ਦੇ ਵੀ ਕੰਨ ਹੁੰਦੇ ਨੇ।
ਅੱਛਾ।
ਸਮਝ ਆ ਗਈ? ਦੇਖੋ ਤੁਹਾਡੀ ਮਰਜ਼ੀ ਆ, ਮੈਂ ਤਾਂ ਤੁਹਾਨੂੰ ਇੰਨਾ ਦੱਸਣਾ ਸੀ। ਮੇਰੀ ਤਾਂ ਜਿਹੜੀ ਬੁੱਧੀ ਜਿਹੇ ਜੀ ਮੈਨੂੰ ਗਿਆਨ ਹੈ, ਉਹੋ ਜਿਹੇ ਗਿਆਨ ਨਾਲ ਮੈਂ ਤੁਹਾਨੂੰ ਦੱਸਤਾ।
ਮੁੰਡੇ ਨੂੰ ਪੁੱਛਾਂ ਫਿਰ ਮੈਂ ਫੋਨ ਕਰਕੇ।
ਓਹੋ ਯਾਰ, ਫੇਰ ਉਹੀ ਗੱਲਾਂ ਤੇਰੀਆਂ, ਐਂ ਭੋਲਾ ਤੂੰ।
ਨਹੀਂ ਫਿਰ ਕ- ਉਹ ਮੰਗਾ ਲੂ ਨਾ ਉਹਦੇ ਵਾਲੇ ਪੱਟਣ ਵਾਲੇ ਥੋਂ।
ਪਟ
ਸ਼ਾਬਾਸ਼ ਤੇਰੇ, ਦੇ ਦੋ ਲੋਕਾਂ ਨੂੰ ਸਾਰਾ ਕੁਝ।
ਹਾਂ, ਕੋਈ ਲੋਕਾਂ ਨੂੰ ਕਿਉਂ ਦਵਾਂਗੇ?
ਓਏ ਕਾਮਲੀਏ ਹੌਲੀ ਬੋਲ ਪਾ।
ਓਏ ਤੁਸੀਂ ਮੈਨੂੰ ਐਂ ਦੱਸੋ, ਤੈਨੂੰ ਕਿੰਨਾ ਚਿਰ ਹੋ ਗਿਆ ਵਿਆਹ ਕੇ ਆਈ ਨੂੰ ਭਾਈ?
ਹਾਂ, ਮੈਨੂੰ ਸੁੱਖ ਨਾਲ ਹੋ ਗਏ ਪਚਵੰਜਾ।
ਵੀਹ ਪੱਚੀ ਸਾਲ ਤਾਂ ਹੋ ਗਏ।
ਨਾ,
ਹੂੰ, ਸੁੱਖ ਨਾਲ ਮਤਲਬ ਪੰਜਾਹ ਦੇ ਲਵੇ ਲੱਗੀ।
ਹੋਰ ਪੰਜਾਹ ਸਾਲ ਤਾਂ ਮੈਂ ਹੋ ਗਏ।
ਫੇਰ ਤੂੰ ਉਹਦਾ ਕੀ ਖੱਟਿਆ? ਉਹੀ ਕੜੀ ਬਾਲੇ ਵਾਲੀਆਂ ਛੱਤਾਂ ਤੁਹਾਡੀਆਂ ਹੈ। ਉਹ ਦੁਨੀਆ ਗੁਆਂਢੀ ਦੇਖ ਲਓ ਤੁਹਾਡੇ ਕਿਵੇਂ, ਤੁਹਾਨੂੰ ਦੱਸਿਆ ਕਿਸੇ ਨੇ ਕੁਛ ਵੀ ਕਿੱਥੋਂ ਕੀ ਆਇਆ?
ਇਹ ਵੀ ਠੀਕ ਹੈ, ਆਪਣੇ ਪਿਓ ਦਾ ਪਾਇਆ ਹੋਇਆ, ਅਸੀਂ ਤਾਂ ਹੱਥ ਲਾਇਆ ਨਹੀਂ।
ਹਾਂ, ਬਾਪੂ ਜੀ ਦਾ ਹੀ ਪਾਇਆ ਹੋਇਆ ਸਾਰਾ ਇਹ।
ਤੁਹਾਨੂੰ ਕੀ ਫੇਰ ਜੇ ਕਿਤੇ ਕੁਛ ਨਵਾਂ ਬਣਾਉਂਦੇ ਸ਼ਾਇਦ ਕੁਛ ਨਿਕਲ ਆਉਂਦਾ, ਪਰ ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਸਮਝ ਆ ਗਈ?
ਅਸੀਂ ਤਾਂ ਭਰਤ ਪਾਤਾ ਸਮਾਂ ਦੀ ਉੱਤੇ ਹੋਰ।
ਫੇਰ ਤੁਸੀਂ ਤਾਂ ਆਪਦੀ ਬੁੱਧੀ ਤੇ ਆਪ ਮਿੱਟੀ ਪਾਈ ਜਾਂਦੇ ਹੋ।
ਕਿੰਨਾ ਨੀਵਾਂ ਹੋ ਗਿਆ। ਹੁਣ ਇਹਦਾ ਹੱਲ ਕੀ ਹੋਊਗਾ?
ਹੱਲ ਤਾਂ ਮੇਰੀ ਗੱਲ ਸੁਣ ਲਓ, ਜਿੰਨਾ ਚਿਰ ਤੁਹਾਨੂੰ ਮੈਂ ਤਰਕ ਨਾ ਦਿਖਾਵਾਂ ਨਾ, ਤੁਸੀਂ ਮੇਰੇ ਤੇ ਯਕੀਨ ਨਹੀਂ ਕਰਨਾ।
ਹੂੰ ਹੂੰ
ਦੇਖ ਮੇਰੇ ਕੋਲੇ ਮੱਲ ਸਿਆਂ, ਮੇਰੇ ਕੋਲੇ ਰੱਬ ਦਾ ਦਿੱਤਾ ਸਭ ਕੁਝ ਹੈ, ਗੱਡੀਆਂ ਕਾਰਾਂ ਸਭ ਕੁਝ ਹੈ
ਦਿਖਾਓ ਕੋਈ ਪ੍ਰਤੱਖ, ਸਾਨੂੰ ਪਤਾ ਤਾਂ ਲੱਗੇ।
ਨਹੀਂ ਨਹੀਂ, ਮੈਨੂੰ ਇਹ ਦੱਸ ਵੀ ਤੈਨੂੰ ਕਿੱਥੇ ਕੁ ਲੱਗਦਾ ਵੀ ਕਿੱਥੇ ਕਮਾਇਆ ਪਈ ਆ, ਕਿੱਥੇ ਕੁ ਪੈਸਾ?
ਮੇਰੇ ਕੋਲੇ। ਉਹਦਾ ਭਾਈ ਮੇਰੀ ਗੱਲ ਸੁਣ, ਐਂ ਕਰ, ਪਹਿਲਾਂ ਤਾਂ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲੈ, ਗਾਗਰਾਂ ਨੇ ਪੈਸੇ ਸੋਨੇ
ਪੈਸਾ ਤਾਂ ਗਹਿਣੇ ਆ। ਹਾਂ, ਪੈਸੇ ਦੀਆਂ ਕਸੋਂ ਉਹਦੇ ਗਹਿਣਿਆਂ ਦੀਆਂ
ਉਹ ਗਾਗਰਾਂ ਹੁੰਦੀਆਂ।
ਚਾਂਦੀ ਹੀਰੇ ਮੋਤੀ ਦੀਆਂ
ਹੋ ਹੋ, ਉਹ ਫਿਰ ਡਾਕੂ ਉਦੋਂ ਰਾਜੇ ਹੀ ਤਾਂ ਲੁੱਟਦੇ ਸੀ।
ਜਿੰਨਾ ਲੁੱਟ ਕੇ ਲੈ ਕਲਰਾਂ ਚ ਆਉਂਦੇ ਸੀ ਭਾਈ ਉਹ। ਤੇ ਚੱਲ ਉਹ ਤਾਂ ਮੇਰਾ ਕੰਮ ਰਿਹਾ, ਕਿੱਥੇ ਹੈ ਕਿੱਥੇ ਨਹੀਂ ਲੱਭ ਕੇ ਦੇਣਾ ਤੁਹਾਨੂੰ ਹੈ।
ਮਸ਼ੀਨਾਂ ਨਾਲ ਦੇਖੇਗਾ, ਮਸ਼ੀਨਾਂ ਨਾਲ।
ਉਹ ਮੈਂ ਸਭ ਕੁਝ ਦੇਖ ਲਊ, ਮੇਰੇ ਕੋਲ ਜਿਹੜਾ ਸਾਨੂੰ ਸਾਡੇ ਬਜ਼ੁਰਗਾਂ ਨੇ ਗਿਆਨ ਦਿੱਤਾ, ਹੋਰ ਕੀ ਦਿੱਤਾ ਹੈਗਾ।
ਅੱਛਾ, ਚੱਲ ਫਿਰ ਕਰ ਦਿਖਾ ਕਰ।
ਚੁੱਪ ਕਰ, ਸੱਚੀ ਗੱਲ ਹੋ, ਮੈਂ ਸੁਣਦਾ ਰਹਿਣਾ ਸੱਥ 'ਚ।
ਮੱਲ ਸਿਆਂ, ਮੇਰੀ ਗੱਲ ਸੁਣ,
ਬੂਹਾ ਲਾ ਕੇ ਨਾ।
ਹਾਂ
ਤੀਵੀਂ ਜਾਤ ਦੀ ਗੱਲ ਗੁੱਤ ਪਿੱਛੇ ਹੁੰਦੀ ਹੈ।
ਹਾਂ,
ਕਿਉਂ ਇਹ ਰੁਕਿਆ ਰੌਲਾ ਪਾਇਆ ਐਵੇਂ? ਉਰੇ ਗੁਆਂਢੀ ਆ ਕੇ ਬਹਿ ਗਏ, ਪਹਿਲਾਂ ਉਹਨਾਂ ਨੇ ਪੱਟ ਲਿਆ, ਸੁਰੰਗਾਂ ਬਣਾ ਲਈਆਂ, ਫਿਰ ਤੁਸੀਂ ਕੀ ਕਰੋਗੇ?
ਹਾਂ ਵੀ ਗੱਲ ਠੀਕ ਹੈ। ਉਹ ਤੂੰ ਰੌਲਾ ਨਾ ਪਾ ਕਮਲੀਏ, ਕਿਸੇ ਕੋਲੇ ਨਾ ਦੱਸ।
ਮੈਂ ਕਿਹੜਾ ਰੌਲਾ ਪਾਉਂਦੀ ਫਿਰਦੀ ਗਾਹਾਂ, ਮੈਂ ਗਲੀਆਂ 'ਚ ਨੱਚਦੀ ਫਿਰਦੀ ਆਂ ਬੇ ਰੌਲਾ ਪਾਉਂਦੀ।
ਹੁਣ ਨਾ ਰੌਲਾ ਪਾਈ, ਕਿਸੇ ਰਿਸ਼ਤੇਦਾਰ ਨੂੰ ਨਹੀਂ ਦੱਸਣ ਦੀ ਲੋੜ, ਇਹ ਐਂ ਕਹਿੰਦੇ ਆ।
ਚੱਲ ਐਂ ਕਰ ਭਾਈ, ਐਂ ਕਰ, ਐਂ ਕਰ, ਇੱਕ ਤਾਂ ਪਾਣੀ ਦਾ ਜੱਗ, ਇੱਕ ਪਰਾਤ ਤੇ ਥੋੜਾ ਜਿਹਾ ਸਰੋਂ ਦਾ ਤੇਲ, ਤੈਨੂੰ ਮੈਂ ਹੁਣੀ ਦਿਖਾ ਦਿੰਦਾ ਸਾਰਾ।
ਹਾਂ,
ਲੈ ਇਹ ਤਾਂ ਆਪਣੇ ਕੋਲੇ ਆ, ਇਹ ਤਾਂ ਸਾਰਾ ਕੁਝ ਕੋਲੇ ਆ।
ਤੇਰੇ ਅੱਖੀ ਦਿਖਾਤਾ, ਤੇਰੇ ਅੱਖੀ ਦਿਖਾਤਾ ਜਮਾ, ਫੇਰ ਤਾਂ ਯਕੀਨ ਮੰਨ ਲੇਂਗੀ।
ਲੈ ਪ੍ਰਾਂਤ ਦੀ ਕਿਹੜੀ ਗੱਲ ਆ, ਮੈਂ ਹੁਣ ਲਿਆਉਣੀ ਆ।
ਪ੍ਰਤੱਖ ਪ੍ਰਤੱਖ ਦਿਖਾਊ।
ਹਾਂ,
ਆ ਲੈ ਫੜ, ਆ ਲੈ ਪ੍ਰਾਂਤ।
ਐਂ ਕਰ, ਥੋੜਾ ਜਿਹਾ ਸਰੋਂ ਦਾ ਤੇਲ ਤੇ ਜੱਗ ਕੁ ਪਾਣੀ ਲਿਆ।
ਹਾਂ, ਅੱਛਾ,
ਮੱਲ ਸਿਆ, ਤੈਨੂੰ ਮੈਂ ਹੁਣ ਦਿਖਾ ਦਿੰਦਾ, ਅੱਗੇ ਤੇਰੀ ਮਰਜ਼ੀ ਹੈ।
ਠੀਕ ਹੈ।
ਮੇਰੀ ਗੱਲ ਸੁਣ ਲੈ ਮੱਲ ਸਿਆ, ਜੇ ਦਿਖ ਗਿਆ, ਇੱਕ ਗੱਲ ਦਾ ਧਿਆਨ ਰੱਖੀ, ਇਹਦੇ ਉੱਤੇ ਹੋਊਗਾ ਲੱਗੂਗਾ ਖਰਚਾ ਥੋੜਾ ਜਿਹਾ।
ਹਾਂ ਹੂੰ
ਆ ਲੈ ਫੜ,
ਜੇ ਉਹ ਦਿਖਾਤਾ ਫੇਰ
ਅੱਛਾ ਹਾਂ, ਕੋਈ ਗੱਲ ਨਹੀਂ,
ਆ ਫੜਿਓ ਜੀ,
ਫੇਰ ਤਾਂ ਆਪਦੇ 'ਚ ਰੱਖੀ ਗੱਲ।
ਓਕੇ।
ਐਂ ਕਰ,
ਆ ਲੈ ਪਾਣੀ।
ਹਾਂ ਕੋ ਠੀਕ ਹੈ, ਠੀਕ ਹੈ।
ਲੈ ਪਾ ਇਹਦੇ 'ਚ ਪਾਣੀ, ਲੈ ਇਹ 'ਚ ਪਾ ਦੇ, ਭਰ ਦੇ ਇਹਨੂੰ।
ਪਾਣੀ ਪਾਉਣਾ,
ਲਿਆ ਮੱਲ ਸਿਆ, ਆ ਵੀ ਦੇ।
ਆ ਲੈ।
ਲੈ
ਲੈ ਮਾੜਾ ਬਹਿ ਜਾਓ ਤੁਸੀਂ,
ਕਿੱਥੇ?
ਉਰੀ ਬਹਿ ਜਾਓ, ਮੈਂ ਮਾੜਾ ਦੇਖ ਲਾਂ।
ਜੇ ਖਜ਼ਾਨਾ ਭਲਾ ਨਿਕਲਿਆ ਆਪਣੇ ਘਰੋਂ, ਸਭ ਤੋਂ ਪਹਿਲਾਂ ਕੀ ਕਰੇਂਗੀ, ਸੋਚ ਲਿਆ?
ਹਾਂ, ਕੋਠੀ ਪਾਵਾਂਗੇ।
ਹਾਂ, ਮੈਂ ਵੀ ਇਹੀ ਸੋਚ ਰਿਹਾ,
ਹਾਂ
ਘਰ ਦੇ ਚਿੱਬ ਕੱਢਾਂਗੇ ਆਪਾਂ।
ਹਾਂ, ਕਰ ਕੀ ਰਿਹਾ ਇਹ?
ਉਹ ਕੋਈ ਸੌ ਹੁੰਦਾ ਮੰਤਰ, ਯਕੀਨ ਤਾਂ ਮੈਨੂੰ ਇਹ ਤੇ ਹੈਗਾ, ਮੇਰਾ ਗੋਡਾ ਠੀਕ ਹੋ ਗਿਆ।
ਅੱਛਾ
ਨਾਲੇ ਦੀਪ ਸਿੰਘ ਕਹਿੰਦਾ ਸੀ ਇਹਦੇ ਕੋਲੇ ਤਾਂ ਬਹੁਤ ਘੱਟ ਹੁੰਦਾ, ਭਲਾ ਹੁੰਦਾ ਤਾਂ ਹੀ ਆ ਲੋਕਾਂ ਦਾ।
ਅੱਛਾ ਅੱਛਾ ਅੱਛਾ।
ਮੱਲ ਸਿਆ,
ਹਾਂ ਆ ਜਾ ਆ ਜਾ ਭਗਵਾਨੇ।
ਆਹ ਜਗ੍ਹਾ 'ਚ ਭਾਈ ਤੇਰੇ ਸਿਉਂ ਹੈ।
ਹੈ
ਹੋਰ ਆਹ ਦੇਖ, ਦਿਖਾਉਣਾ ਤੈਨੂੰ, ਆ ਜਾ।
ਲਾ ਦੇ ਲਾ ਦੇ।
ਆਹ ਦੇਖ,
ਹੂੰ
ਬਣਦੀ ਆ ਗਾਗਰ, ਆ ਛਿੱਕੇ ਦੀ ਨੇ,
ਹਾਂ,
ਹਾਂ ਬਈ,
ਆਹ ਦੇ ਘੋੜੇ ਦੀਆਂ ਖੁਰੀਆਂ ਦੇ ਨਿਸ਼ਾਨ ਦੇਖ।
ਇਹ ਡਾਕੂ ਆਉਂਦੇ ਸੀ ਇੱਥੇ।
ਉਰੇ ਦਬਦੇ ਸੀ, ਹੌਲੀ ਬੋਲ ਯਾਰ, ਗੁਆਂਢੀਆਂ ਦੇ ਕੰਨ ਹੁੰਦੇ ਨੇ, ਉਹ ਹੁਣ ਪੱਟ ਲੈਣਗੇ ਸੁਰੰਗ।
ਅੱਛਾ, ਉਹ ਨਾ ਨਾ ਬਾਬਾ ਨਾ।
ਆਹ ਬਣਦੀ ਆ ਗਾਗਰ, ਗਾਗਰ ਦੇ ਉੱਤੇ ਨਾਗ ਬੈਠਾ ਹੈ।
ਅੱਛਾ ਆ ਸੀ,
ਹਾਏ ਮੈਂ ਮਰ ਗਈ।
ਹਾਂ,
ਇਹਦੇ ਤਾਂ ਸਿਰ ਹੀ ਬਾਹਲੇ ਨੇ ਨਾਗ ਦੇ।
ਛੇ ਨਾਗ ਹੈ ਇਹ।
ਅੱਛਾ, ਤੈਂਗੋ ਇੰਨੇ ਮੂੰਹ ਨੇ।
ਜੇ ਤੁਸੀਂ ਪੱਟ ਵੀ ਲਿਆ ਨਾ, ਪੰਜ ਦਸ ਨੂੰ ਤਾਂ ਮਾਰ ਹੀ ਦਊ।
ਹਾਂ ਨਾ ਨਾ ਬਾਬਾ, ਇਹ ਇਹ ਕੋਈ ਹੱਲ ਕਰ, ਬੰਦ ਕਰ ਦੇ ਇਹਨੂੰ, ਅਸੀਂ ਤਾਂ ਐਂ ਚੰਗੇ ਆ।
ਹੋਰ ਕੀ ਕਰਨਾ?
ਉਹ ਇੰਨਾ ਅਰਬਾਂ ਖਰਬਾਂ ਦਾ ਪੈਸਾ ਤੁਸੀਂ ਪੈਰਾਂ ਥੱਲੇ ਲਈ ਬੈਠੇ ਹੋ ਯਾਰ।
ਖਰਪਾਂ ਖਰਪਾਂ,
ਹਾਂ, ਉਹ ਤੇਰੇ ਮੁੰਡੇ ਦੀ ਜ਼ਿੰਦਗੀ ਬਣ ਜੂ, ਰਾਜੇ ਬਣ ਜੂਗੇ ਰਾਜੇ।
ਫਿਰ ਇਹਨੂੰ ਕੱਢਣ ਦਾ ਤਰੀਕਾ ਵੀ ਦੱਸੋ।
ਉਸ ਨੂੰ ਉਹੀ ਤਾਂ ਕਹਿਣਾ ਯਾਰ, ਹੈਂ, ਤੈਨੂੰ ਦੱਸਿਆ ਨਹੀਂ ਵੀ ਪੈਸੇ ਲੱਗ ਜਾਣਗੇ। ਕਿਉਂ ਸਾਨੂੰ ਦੇਣੀਆਂ ਪੈਂਦੀਆਂ ਨੇ ਬਲੀਆਂ, ਕਲਮਾਂ ਪੜ੍ਹਨੀਆਂ ਪੈਂਦੀਆਂ ਨੇ।
ਉਹ ਕਿੰਨੇ ਕੁ ਹੈਗਾ? ਕੋਈ ਹਜ਼ਾਰ ਪੰਦਰਾਂ ਸੌ ਘਰੇ?
ਉਹ ਇੰਨੇ ਕੁ ਨਾਲ ਨਹੀਂ ਹੁੰਦਾ, ਇੰਨੇ ਨਾਲ ਤਾਂ ਸਰ੍ਹੋਂ ਦਾ ਤੇਲ ਨਹੀਂ ਆਉਂਦਾ,
ਹੋਰ
ਹੂੰ
ਸਮਝ ਆ ਗਈ? ਇਹ ਤਾਂ ਦਸ ਦਿਨ ਮੈਂ ਪਾਠ ਕਰੂੰ ਪੂਰਾ, ਇੱਕ ਗੱਲ ਦੀ ਗਰੰਟੀ ਆ, ਜਿੰਨਾ ਚਿਰ ਡਲੀ ਡਲੀ ਤੇਰੇ ਹੱਥ 'ਚ ਨਹੀਂ ਫੜਾਉਂਦਾ ਹੈ, ਉਨਾ ਚਿਰ ਮੈਂ ਕਿਤੋਂ ਜਾਂਦਾ ਨਹੀਂ।
ਹਾਂ ਹਾਂ ਹਾਂ,
ਹੋਰ ਦੱਸ।
ਗਰੰਟੀ ਲੈਣੇ ਇਸ ਚੀਜ਼ ਦੀ?
ਮੈਂ ਕਹਿਣਾ ਮੇਰੀ ਜ਼ਬਾਨ ਹੈ ਯਾਰ, ਮੈਨੂੰ ਫੜ ਲਈ, ਤੇਰੀਆਂ ਜੁੱਤੀਆਂ ਮੇਰਾ ਸਿਰ। ਉਹ ਮੈਂ ਤਾਂ ਐਂ ਕਹਿਣਾ,
ਫਿਰ ਮੈਨੂੰ ਐਂ ਦੱਸ ਦੇ ਕਿੰਨੇ ਪੈਸੇ ਲੱਗਣਗੇ?
ਦੇਖ ਜੇ ਤਾਂ ਲੈਣਾ ਅਰਬਾਂ ਖਰਬਾਂ, ਠੀਕ ਹੈ ਨਾ, ਥੁੱਕ ਮੁੱਕ ਜਾਂਦਾ, ਪੈਸੇ ਨਹੀਂ ਮੁੱਕਦੇ।
ਹਾਂ, ਖਰਬਾਂ ਤਾਂ ਹੁਣ ਜਦੋਂ ਸਾਡੇ ਘਰੇ ਆ, ਸਾਡੀ ਆ ਸਾਰੇ।
ਹਾਂ, ਅਸੀਂ ਕਿਹੜਾ ਕਿਸੇ ਨੂੰ ਦੇਣੇ ਆ?
ਐ ਨਾ ਕਹਿ ਕਿਸੇ ਨੂੰ ਉਹ ਕਰਨੇ, ਜੇ ਲੋਕਾਂ ਨੇ ਸਰੁੰਗਾਂ ਪੱਟ ਲੀਆਂ ਫੇਰ ਕੀ ਕਰ ਲੇਗਾ?
ਹਾਂ, ਉਹ ਬਾਬਾ ਅਸੀਂ ਐਂ ਕਹਿੰਦੇ ਆ ਵੀ ਜਦੋਂ ਆਪਣੇ ਘਰੇ ਆ ਫਿਰ ਆਪਣੀ ਹੋਏ।
ਹਾਂ, ਉਹਦਾ ਮੈਂ ਤਾਂ ਉਹੀ ਗੱਲ ਕਹਿਣਾ, ਤੁਸੀਂ ਤਰਸੀ ਇਹਨੂੰ ਡਲੀ ਡਲੀ ਨੂੰ ਯਾਰ।
ਫਿਰ ਹੁਣ ਹਾਲ ਲੱਭ ਬਾਬਾ, ਬਾਰੇ ਗੱਲਾਂ ਨਾ ਮਾਰ ਤੂੰ।
ਮੈਂ ਤਾਂ ਭਾਈ ਇਹ ਕਹਿਣਾ ਤੁਹਾਡਾ ਨੌ ਲੱਖ ਰੁਪਇਆ ਲੱਗੂ
ਕਾਹਦੇ ਤੇ ਵੇ?
ਇਹ ਤੇ।
ਲੈ
ਸਾਡਾ ਤਾਂ ਸਾਰਾ ਕੁਝ ਵਿੱਚ
ਮੇਰੀ ਗੱਲ ਸੁਣ, ਇਹਨੂੰ ਰਹਿਣ ਦੇ, ਆਪਾਂ ਕਿਸੇ ਹੋਰ ਨੂੰ ਸੱਦ ਕੇ ਨਾ ਕਈਆਂ ਨਾਲ ਪਟਾ ਲਾਂਗੇ,
ਗਲ ਘੋਟ ਜੂ ਕੋਈ ਸਾਲੀ ਹੋਰ ਦੀ।
ਨਾ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਇੰਨਾ ਕਰਦੇ ਹੋ ਫੇਰ ਪਿੱਛੇ ਦੇ ਪਿੱਛੇ ਜੇ ਨਹੀਂ ਹੈਗੇ ਤਾਂ ਦੱਸ।
ਬਾਬਾ ਇਸ ਤਾਂ ਸਾਰਾ ਕੁਝ ਵੇਚ ਦਾਂਗੇ, ਪਰ ਗਰੰਟੀ ਹੈਗੀ ਨਿਕਲਣਗੇ?
ਮੈਂ ਕਹਿਣਾ ਯਾਰ ਮੈਂ ਮੈਨੂੰ ਫੜ ਲਈ ਯਾਰ ਤੇਰੇ ਜਿਮ ਉਹ ਤੁਸੀਂ ਦੇਖੋ, ਜੇ ਦੂਜੇ ਦਿਨ ਸੌ ਕਿੱਲਾ ਖਰੀਦ ਲਈ,
ਜ਼ਮੀਨ ਕਰ ਦਾਂਗੇ ਕਿੱਲਾ ਕਿਸੇ ਨੂੰ ਗਹਿਣੇ। ਲੈ ਐਂ ਕਰ ਫਿਰ, ਜਿਹੜੇ ਸੱਤ ਹੈਗੇ ਨੇ ਕਰਦੇ ਲੋਟ
ਦੇਖ ਉਹ ਤੁਹਾਡੀ ਆਪਦੀ ਪ੍ਰੋਬਲਮ ਹੈ।
ਹੈ।
ਦੇਖੋ
ਓਏ ਟਰੈਕਟਰ ਤੀ ਵਾਧੂ ਮਿਲ ਜਾਣਗੇ, ਘਰ ਦੀ ਰਜਿਸਟਰੀ ਧਰ ਦਾਂਗੇ।
ਹਾਂ, ਐਂ ਕਰ ਲੈ ਫਿਰ, ਚੱਲ।
ਆਹ ਚੱਲ ਠੀਕ ਆ ਬਾਬਾ, ਅਸੀਂ ਹੱਲ ਕਰ ਲਾਂਗੇ, ਪਰ ਇਹ ਜਲਦੀ ਤਾਂ ਸਾਥੋਂ ਵੀ ਨਹੀਂ ਹੋਣਾ।
ਹਾਂ ਹਾਂ, ਮਹੀਨਾ ਕੁ ਤਾਂ ਲੱਗੂ, ਪੰਦਰਾਂ ਦਿਨਾਂ ਦਾ।
ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਕਿਸੇ ਤੋਂ ਹੋਰ ਨਾ ਕਹੀ ਦਾ ਟੱਕ ਵੀ ਨਾ ਮਰਵਾ ਲਿਓ, ਸ਼ੇਸ਼ ਨਾ ਆ ਗਿਆ ਥੱਲੇ।
ਹਾਂ ਨਾ, ਅਸੀਂ ਕਾਹਨੂੰ ਪੰਗਾ ਲੈਨੇ ਆ?
ਤੇ ਦੂਸਰੀ ਗੱਲ, ਇਹਨਾਂ ਦੀ ਭਮਕ ਇਹੋ ਜਿਹੀ ਪੈਂਦੀ ਹੈ, ਪੀੜ੍ਹੀਆਂ ਖਰਾਬ ਕਰ ਦਿੰਦੀ ਹੈ। ਅੱਗੇ ਤੁਹਾਡੀ ਮਰਜ਼ੀ ਹੈ, ਕਿਤੇ ਗਲਤੀ ਕਰ ਲਓ। ਲੈ ਭਾਈ ਮੈਂ ਤਾਂ ਇਹਨੂੰ ਨਾਲੀ ਚ ਪਾਇਆ ਮੈਂ ਖੇਰਾ, ਐਵੇਂ ਕਿਸੇ ਨੂੰ ਪਤਾ ਲੱਗ ਗਿਆ ਫੇਰ ਔਖਾ ਹੋ ਜੂ।
ਇੱਥੇ ਜੋੜੇ ਲੈ ਕੇ ਨਾ ਚੜੀ ਇਸ ਤੋਂ ਬਾਅਦ ਆ ਜਗ੍ਹਾ ਤੇ।
ਵੀ ਮੈਂ ਤਾਂ ਕੂੜਾ ਵੀ ਇੱਥੇ ਇਕੱਠਾ ਕਰ ਦਿੰਦੀ ਹਾਂ।
ਨਾ ਨਾ, ਇੱਥੇ ਆ ਜਗ੍ਹਾ ਤੇ ਤਾਂ ਜੋੜੇ ਲੈ ਕੇ ਨਹੀਂ ਚੜਨਾ, ਜੂਠਾ ਭਾਂਡਾ ਨਹੀਂ ਧਰਨਾ। ਇਹ ਪੂਜਾ ਦੇ ਲਾਇਕ ਹੈ, ਮੱਥਾ ਟੇਕਿਆ ਕਰ ਇੱਥੇ।
ਠੀਕ ਹੈ, ਲੋਗੇ ਦੇ ਗਹਿਣੇ ਗੱਟੇ।
ਹਾਂ, ਇੱਕ ਮੈਂ ਤੈਨੂੰ ਹੋਰ ਦੱਸਦਾ, ਮੈਂ ਪੁੱਛ ਕੇ ਆਉਣਾ ਸਰਪੰਚ ਨੂੰ ਪੈਸੇ।
ਹਾਂ ਅੱਛਾ,
ਉਹਨੇ ਮੈਨੂੰ ਕਿਹਾ ਸੀ ਵੀ ਮੱਲ ਸਿਆ ਜਦੋਂ ਔਖੇ ਸੌਖੇ ਤੈਨੂੰ ਲੋੜ ਪਵੇ ਚਾਰ ਰੁਪਈਆਂ ਦੀ ਮੈਨੂੰ ਦੱਸੀ।
ਹੂੰ, ਜਾ ਪੁੱਛਿਆ।
ਪਰ ਹੁਣ ਮੈਨੂੰ ਇੱਕ ਗੱਲ ਤਾਂ ਦੱਸ ਕਮਲੀਏ, ਉਹ ਮੈਂ ਐਂ ਕਿਵੇਂ ਪੁੱਛੂੰਗਾ ਵੀ ਮੈਂ ਅਸੀਂ ਪੈਸੇ ਕਢਾਉਣੇ ਆ?
ਹਾਂ, ਕਿਉਂ ਆਏ ਕਹਿੰਦਾ ਤੂੰ?
ਹੋਰ
ਆਏ ਕਹਿੰਦੀ ਕਿ ਅਸੀਂ ਤਾਂ ਮੁੰਡੇ ਨੂੰ ਚੰਡੀਗੜ੍ਹ ਭੇਜਣਾ।
ਵੀ ਮੁੰਡੇ ਨੂੰ ਲੋੜ ਹੈ, ਐਂ ਕਹਿ ਦਾਂਗੇ, ਐਂ ਕਹਿ ਦਾਂਗੇ।
ਹਾਂ, ਕੋਰਸ ਕੋਰਸ ਕਰਾਉਣਾ ਉਹਨੂੰ ਕੋਈ।
ਲੈ ਰੱਬ ਦੀ ਕਿਰਪਾ ਨਾਲ ਆਪਣਾ ਕੰਮ ਹੋ ਜੇ। ਹੈਂ, ਸਰਦਾਰ ਨੇ ਹਾਂ ਤਾਂ ਕਰਤੀ ਸੀ। ਗੇਟ ਤਾਂ ਬੰਦ ਪਿਆ, ਦੇਖੀਏ ਭਲਾ ਘੰਟੀ ਜੀ ਕਿੱਥੇ ਲੱਗੀ ਹੋਈ ਆ। ਆ ਤੀ
ਉਹ ਕਿਹੜਾ ਬਈ? ਨੰਗਿਆ ਨੰਗਿਆ।
ਬੈਠਾ। ਸਤਿ ਸ੍ਰੀ ਅਕਾਲ ਜੀ ਸਰਦਾਰ ਸਾਹਿਬ।
ਉਹ ਕਿਵੇਂ ਮੱਲ ਸਿਆ?
ਵਧੀਆ ਜੀ ਵਧੀਆ,
ਆ ਜਾ।
ਹੋਰ ਠੀਕ ਹੋ?
ਹਾਂ ਠੀਕ ਹੈ, ਬਹਿ ਜਾ।
ਹਾਂ ਹਾਂ
ਹੋਰ ਮੱਲ ਸਿਆ?
ਵਧੀਆ ਜੀ ਵਧੀਆ, ਹੋਰ ਠੀਕ ਹੋ?
ਬਸ ਠੀਕ ਆ, ਚੱਲੀ ਜਾਂਦਾ ਕੰਮਕਾਰ।
ਅੱਛਾ, ਮੈਂ ਤਾਂ ਉਹ ਕੰਮ ਆਇਆ ਸੀ ਉਹਦੇ ਵਾਲਾ ਜਿਹੜਾ ਤੁਹਾਨੂੰ ਕਿਹਾ ਹੋਇਆ ਸੀ।
ਅੱਛਾ, ਸਰਦਾ ਨਹੀਂ ਫਿਰ?
ਹਾਂ ਜੀ। ਨਾ ਜੀ ਸਰਦਾ ਨਹੀਂ, ਜਵਾਕ ਬਾਹਲਾ ਫੋਨ ਕਰੀ ਜਾਂਦਾ।
ਓਏ ਉਹ ਤਾਂ ਗੱਲ ਤੇਰੀ ਠੀਕ ਹੈ, ਉਹ ਰਕਮ ਬਾਹਲੀ ਆ, ਬਾਕੀ ਤੇਰੀ ਮਰਜ਼ੀ ਆ, ਦੇਖ ਲੈ ਸੋਚ ਸਮਝ ਕੇ ਦੇਖ।
ਸਾਰਾ ਸੋਚਿਆ ਸਮਝੇ ਹੀ ਆ ਜੀ, ਹੋਰ ਮੰਗੇ ਕੀ ਤੋਂ ਜਵਾਕ।
ਉਹ ਦੇਖ, ਅੱਜ ਤਾਂ ਤੇਰਾ ਸਰੀਰ ਚੱਲਦਾ, ਕੱਲ੍ਹ ਨੂੰ ਭਲਾ ਜਵਾਕ ਤੋਂ ਨਾ ਮੋੜੇਗੇ, ਤੈਨੂੰ ਉਮੀਦ ਹੈ ਵੀ ਤੇਰਾ ਜਵਾਕ ਤੈਨੂੰ ਮੋੜ ਦੂ?
ਦੇਖੋ ਜੀ, ਉਹ ਗੱਲ ਹੈ ਵੀ ਜਿੰਨਾ ਤਿੱਕਰ ਜਿਉਂਦੇ ਆ ਜੀ ਦੁੱਖ ਵੀ ਨਹੀਂ ਸਿਹਾ ਜਾਂਦਾ ਜਵਾਕਾਂ ਦਾ। ਮੋੜੇ ਨਾ ਮੋੜੇ ਉਸੇ ਦੀ ਹੈ ਸਾਰਾ ਕੁਝ।
ਚੱਲ ਮਰਜ਼ੀ ਆ ਤੇਰੀ ਭਾਈ, ਲਿਆ ਦੇਣਾ। ਉਹ ਤੈਨੂੰ ਕਿਹਾ ਸੀ ਕਾਗਜ਼ ਪੱਤਰ।
ਉਹ ਮੈਂ ਲਿਆਇਆ ਜੀ। ਹਾਂ ਹਾਂ, ਆ ਦੇਖੋ, ਉਹ ਮੈਂ ਸਾਰਾ ਕੁਝ ਲਿਆਇਆ। ਆ ਤਾਂ ਉਹ ਟਰੈਕਟਰ ਦੀ ਕਾਪੀ ਆ।
ਅੱਛਾ ਅੱਛਾ,
ਹਾਂ, ਆ ਰਜਿਸਟਰੀ ਆ।
ਸਵਰਾਜ ਦੀ, ਸਵਰਾਜ ਹੀ ਹੈ ਨਾ ਇਹ?
ਹਾਂ ਸਵਰਾਜ ਆ ਜੀ,
ਅੱਛਾ,
ਆ ਰਜਿਸਟਰੀ ਆ।
ਉਹ ਦੇਖ ਮੱਲ ਇਹ ਕਾਗਜ਼ ਪੱਤਰਾਂ ਤੇ ਇੱਕ ਊਂ ਗਰੰਟੀ ਜੀ ਹੁੰਦੀ ਹੈ ਨਾ, ਊਂ ਤਾਂ ਬੰਦੇ ਦੀ ਜ਼ਬਾਨ ਹੀ ਹੈ, ਹਨਾ, ਬੰਦਾ ਜ਼ਬਾਨ ਤੇ ਖਰਾ ਉਤਰ ਜੇ ਹੈਂ।
ਹਾਂ ਤੁਹਾਨੂੰ ਪਤਾ ਹੈ ਜੀ।
ਬਾਕੀ ਤੂੰ ਤਾਂ ਪਿੰਡ ਦਾ ਬੰਦਾ ਹੈ, ਮੋਤਬਰ ਬੰਦਾ ਹੈ ਨਾ ਤੂੰ, ਹੈਂ।
ਹਾਂ ਧੰਨਵਾਦ ਧੰਨ ਧੰਨਵਾਦ ਧੰਨਵਾਦ ਜੇ ਤੁਸੀਂ ਇੰਨਾ ਸੋਚਦੇ ਹੋ।
ਚਲੋ
ਉਹ ਵੀ ਸਾਡੇ ਤਾਂ ਲੋਹਾ ਗਲੀ ਜਾਂਦਾ, ਉੱਥੇ ਪਈ ਆ, ਤੁਹਾਡੇ ਕੋਲੇ ਪਈ ਆ, ਇੱਕੋ ਹੀ ਗੱਲ ਆ।
ਉਹ ਭਾਈ ਮੇਰੇ ਕੋਲੇ ਵੀ ਮਾਨਤੀ ਸਮਝੀ ਤੂੰ, ਹੈਂ। ਪੈਸੇ ਤਾਂ ਤੈਨੂੰ ਮੈਂ ਲਿਆ ਦਿੰਦਾ,
ਮਿਹਰਬਾਨੀ ਜੀ, ਧੰਨਵਾਦ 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 ਤੁਹਾਡਾ।
ਠੀਕ ਹੈ। ਉਹ ਮੈਂ ਕੱਢੇ ਪਏ ਸੀ ਪੈਸੇ ਦਾ, ਮੈਂ ਤੂੰ ਆਏਗਾ ਟਾਈਮ ਨਾਲ, ਤੇ ਦੋ ਮਿੰਟ ਬੈਠ ਫਿਰ, ਹੈਂ।
ਅੱਛਾ ਠੀਕ ਹੈ ਜੀ, ਬੈਠਾ ਜੀ ਮੈਂ। ਹਾਂ ਇਹ ਚ ਪਾ ਲਓ ਲੈ।
ਲੈ ਹੋਰ ਤਾਂ ਨਹੀਂ ਕੁਛ?
ਹਾਂ ਹਲੋ ਨਾ ਜੀ,
ਚੱਲ ਬੈਠ ਫਿਰ।
ਚਲੋ ਠੀਕ ਹੈ ਜੀ।
ਲੈ ਹੈਂ, ਆਪਾਂ ਪੈਸੇ ਉਹਨੂੰ ਦੇ ਦੇਣੇ ਆ, ਉਹਨੇ ਪਾਠ ਕਰ ਦੇਣਾ, ਖਜ਼ਾਨਾ ਨਿਕਲਿਆ ਊ ਫਿਰ ਤਾਂ ਖਜ਼ਾਨੀ ਖਜ਼ਾਨੇ।
ਓਏ ਆ ਫੜਾਈ ਓਏ,
ਇਹਨਾਂ ਵਰਗੀ ਕੋਠੀ, ਇਹਨਾਂ ਵਰਗੀ ਕੋਠੀ ਪਾ ਲਾਂਗੇ ਆਪਾਂ, ਫਿਰ ਇਦੋਂ ਵੀ ਵੱਡੀ ਪਾਵਾਂਗੇ। ਉਹ ਕਹਿੰਦਾ ਸੀ ਗਾਗਰਾਂ ਨੇ, ਇਹੋ ਜੀ ਗੱਡੀ ਲਿਆਉ।
ਬਹਿ ਜਾ ਬਹਿ ਜਾ। ਆ ਲੈ ਪੂਰੇ ਨੌ ਲੱਖ ਹੈਂ, ਸਾਂਭ ਲੈ ਭਾਈ ਗਿੱਲ ਇਹਨੂੰ
ਧੰਨਵਾਦ। ਨਾ ਬਸ, ਵਾਹ ਜੀ ਵਾਹ, ਤੁਹਾਡੇ ਗਿਣੀ ਹੋਣਗੇ, ਮੈਂ ਕਿਉਂ ਗਿਣਾ ਭਲਾ, ਤੁਸੀਂ ਘੱਟ ਥੋੜੀ ਦੇਵੋਗੇ।
ਬਸ। ਹਾਂ, ਟਾਈਮ ਤੋਂ ਪਹਿਲਾਂ ਮੋੜ ਗਿਆ, ਤੈਨੂੰ ਕੁਛ ਨਹੀਂ ਲੱਗਦਾ ਉੱਤੇ ਖਰਚਾ।
ਹਾਂ ਬਸ ਤੁਹਾਨੂੰ ਛੇ ਮਹੀਨੇ ਕਿਹਾ ਨਾ, ਤਾਂ ਛੇ ਮਹੀਨੇ ਹੀ ਪੈਣਗੇ।
ਹਾਂ ਬਸ ਠੀਕ ਹੈ, ਫਿਰ ਕਰ ਲੈ ਕੰਮ ਤੂੰ।
ਹਾਂ ਜੀ, ਧੰਨਵਾਦ, ਮਿਹਰਬਾਨੀ ਜੀ।
ਚੰਗਾ, ਚੱਲ ਮਿਲਦਾ ਜੁਲਦਾ ਰਹੀ।
ਠੀਕ ਹੈ ਜੀ, ਠੀਕ ਹੈ, ਮਿਹਰਬਾਨੀ, ਜਿਉਂਦੇ ਰਹੋ ਜੀ।
ਚੰਗਾ। ਹਾਂ, ਉਹ ਨਾਲੇ ਵੋਟਾਂ ਦਾ ਧਿਆਨ ਰੱਖੀ।
ਮੈਂ ਕਿਹਾ ਪਹਿਲਾਂ ਵੀ ਆਪਾਂ ਤਾਂ ਤੁਹਾਨੂੰ ਹੀ ਪਾਉਣੇ ਆ ਤੇ ਹੁਣ ਵੀ। ਹਾਂ, ਚਿੰਤਾ ਨਾ ਕਰੋ ਜੀ।
ਹਾਂ ਠੀਕ ਹੈ। ਹਾਂ, ਚਾਰ ਘਰਾਂ ਨੂੰ ਹੋਰ ਵੀ ਕਹਿਣਾ ਵੋਟਾਂ ਲਵੇ ਨੇ।
ਸਾ ਮੈਂ ਕਿਹਾ ਸਾਡੀ ਤਾਂ ਕੱਲੀ ਕੱਲੀ ਵੋਟ ਸੋਡੀ ਆ, ਸਾਰਾ ਸ਼ਰੀਕੇ ਦੀ। ਹਾਂ ਹਾਂ, ਹੋਰ ਕਿਹਨੂੰ ਪਾਉਣੀ ਆ?
ਠੀਕ ਹੈ ਠੀਕ ਹੈ, ਧੰਨਵਾਦ। ਚਲ
ਪਰ ਬਾਬਾ ਜੀ ਵੱਜ ਹੀ ਗਿਆ ਗੇੜਾ ਸਾਡੇ ਕੰਨੀ ਹੈ।
ਲੈ ਉਹ ਹੋਰ ਮਸਾਂ ਟਾਈਮ ਲੱਗਿਆ ਸੀਗਾ ਆਉਣ ਦਾ, ਫਿਰ ਮੈਂ ਕਿਹਾ ਚੱਲ ਪਿੰਡ ਵਿੱਚ ਦੀ ਲੰਘਦੇ ਆ ਤਾਂ ਘਰੇ ਤਾਂ ਮੈਂ ਜਾ ਕੇ ਆਊਂ।
ਲੈ ਧੰਨ ਭਾਗ, ਵਧੀਆ ਦੋ ਚਾਰ ਦਿਨ ਰਹਿ ਕੇ, ਬਾਹਲੇ ਸਾਲ ਹੋ ਗਏ ਹੁਣ ਤਾਂ ਆਏ ਨੂੰ।
ਇੰਨੇ ਦਿਨ ਤਾਂ ਕਿੱਥੇ ਭਰਾਵਾ, ਤੈਨੂੰ ਪਤਾ ਮਸਾਂ ਗੇੜਾ ਵੱਜਦਾ ਸਾਡਾ, ਤੇ ਜਦੋਂ ਵੱਜਦਾ ਫਿਰ ਉਦੋਂ ਫਿਰ ਟਾਈਮ ਤੈਨੂੰ ਪਤਾ ਸਾਡੇ ਕੋਲ ਘੱਟ ਹੁੰਦਾ, ਪੰਜ ਚਾਰ ਮਿੰਟ ਹੈਗੇ ਆ, ਦਰਸ਼ਨ ਕਰ ਲਏ ਤੁਹਾਡੇ ਬਹੁਤ ਹੈ।
ਹਾਂ, ਪਿੰਡ ਗੇੜਾ ਵੱਜਿਆ?
ਪਿੰਡ ਜਾ ਏ,
ਅੱਛਾ, ਸਾਰੇ ਠੀਕ ਹੈ?
ਵਧੀਆ ਚੜ੍ਹਦੀ ਕਲਾ, ਬਸ ਤੁਸੀਂ ਦੱਸੋ ਹੋਰ ਠੀਕ ਹੈ?
ਵਧੀਆ ਵਧੀਆ ਵਧੀਆ, ਦਿਆ ਸੋਡੀ, ਦਿਆ ਸੋਡੀ ਦਿਆ।
ਕਿਰਪਾ ਹੈ।
ਲਿਆ ਨਾ
ਲੈ ਮੇਰੀ ਤਾਂ ਕਾਹਦੀ ਆ, ਰੱਬ ਦੀ ਹੈ।
ਹਾਂ ਹਾਂ,
ਵੀਰੇ, ਹੁਣ ਕਿੱਥੇ ਕੁ ਜਾਇਆ ਆ?
ਜਾਣਾ ਕਿੱਥੇ ਅੱਜ ਤਾਂ, ਕਿਤੇ ਇੱਥੇ, ਕੱਲ੍ਹ ਉੱਥੇ, ਪਰਸੋਂ ਕਿੱਥੇ, ਸਾਧਾਂ ਵਾਲੇ ਕੰਮ ਆ, ਨਾ ਇੱਥੇ ਨਾ ਉੱਥੇ, ਬਸ ਰੱਬ ਦੇ ਬੰਦੇ ਆ।
ਇਹਨਾਂ ਨੂੰ ਕਿਹੜਾ ਦੁਨੀਆ ਨਾਲ ਲੈਣ ਦੇਣਾ, ਦੋ ਫੁਲਕਿਆਂ ਤੱਕ ਹੈ। ਐਂ ਕਰ, ਦੁੱਧ ਪਿਆ ਦੇ, ਥੱਕਿਆ ਆਇਆ ਹੂੰ, ਇਹ ਕਿਹੜਾ ਬੱਸ ਤੇ ਚੜਦਾ।
ਦੁੱਧ ਪੱਤੀ ਪਾ ਦਾਂ ਵੀਰੇ?
ਸਿੰਪਲੀ ਚਾਹ ਪਿਆ ਦਿਓ ਭਾਈ ਸਾਨੂੰ ਤਾਂ। ਹਾਂ,
ਲੈ ਬਣਾ ਫਿਰ।
ਨਹੀਂ ਕੋਈ ਨਾ, ਹੁਣ ਦੁੱਧ ਪੱਤੀ ਪਾਉਣੀ ਹੈ ਲੈਚੀਆਂ ਲੂਚੀਆਂ ਪਾ ਕੇ।
ਹਾਂ
ਹੋਰ ਕੰਮ ਕਾਰ ਠੀਕ ਚੱਲੇ?
ਹਾਂ ਮਲਸਿਆ ਕਰੀਆਂ
ਖਾਨ ਸਾਹਿਬ ਆ ਜਾਓ, ਲੰਘਿਆ।
ਉਠਾ ਰੱਖਿਆ ਉਹ ਨਾ ਪਕਾਈ ਮਾਰਦੀ।
ਆ ਜਾਓ ਖਾਨ ਸਾਹਿਬ, ਬੈਠੋ।
ਹੋਰ ਮੱਲ ਸਿਆਂ ਠੀਕ ਹੈ?
ਵਧੀਆ ਜੀ ਵਧੀਆ, ਬੈਠੋ।
ਹੋਰ ਜੀ ਸਲਾਮ ਜੀ।
ਠੀਕ ਹੈ ਜੀ, ਠੀਕ।
ਇਹ ਖਾਨ ਸਾਹਿਬ ਜੀ ਨੇ, ਡਾਕਟਰ ਹੈ, ਮੇਰਾ ਗੋਡਾ ਦੁਖਣ ਲੱਗ ਗਿਆ ਸੀ।
ਅੱਛਾ। ਅੱਛਾ ਅੱਛਾ, ਹੱਡੀਆਂ ਪੈਰਾਂ ਵਾਲੇ।
ਹਾਂ, ਲੈ ਮੈਂ ਪਾਣੀ ਧਾਣੀ ਲਿਆਉਣਾ, ਤੁਸੀਂ ਕਰੋ ਗੱਲਾਂ।
ਹਾਂ ਜੀ ਹਾਂ। ਹਾਂ ਲਿਆ ਕੋਈ ਨਾ।
ਠੀਕ ਹੈ।
ਹਾਂਜੀ।
ਖਾਨ ਸਾਹਿਬ, ਆਹ ਗੁੱਟ ਜਿਹਾ ਮੇਰਾ ਹੀ ਬੜੇ ਦਿਨਾਂ ਤੋਂ ਦੁਖਦਾ, ਮਾੜਾ ਜਿਹਾ ਕਰਿਓ ਚੈੱਕ।
ਕੋਈ ਗੱਲ ਨਹੀਂ ਜੀ, ਬੜੀ ਗੱਲ ਆ।
ਹੋ ਗਿਆ ਠੀਕ ਖਾਨ ਸਾਹਿਬ ਕਿ ਨਹੀਂ?
ਮੇਰੇ ਕੋਲ ਤਾਂ ਹੋ ਗਿਆ ਜੀ, ਤੁਸੀਂ ਦੱਸੋ।
ਚੱਲ ਹੌਲੀ ਹੌਲੀ ਫਰਕ ਪੈ ਜੂ।
ਹਾਂ, ਖੂਨ ਚੱਲਦਾ ਨਾ ਫਿਰ ਹੌਲੀ ਹੌਲੀ, ਉਹ ਤੁਸੀਂ ਆ ਰੱਖਦੇ ਹੋ ਚੌਵੀ ਘੰਟੇ ਹੱਥ 'ਚ, ਇਹਦੇ ਕਰਕੇ ਦੁਖਣ ਲੱਗ ਜਾਂਦਾ।
ਅੱਛਾ, ਠੀਕ ਹੈ ਜੀ। ਹਾਂ ਖਾਨ ਸਾਹਿਬ, ਆਪਣਾ ਪਿਛੋਕੜ ਕਿਹੜਾ?
ਹਾਂਜੀ। ਆਪਣਾ ਹੀ ਆਪਣਾ ਨਾ ਯੂਪੀ ਗਣੇ ਹੋਇਆ ਜੀ।
ਅੱਛਾ, ਯੂਪੀ ਕਨੀ ਭਲਾਂ ਦੀ ਕਿਹੜਾ ਪਿੰਡ ਜਾਂ ਗਾਉਂ ਪੈਂਦਾ?
ਉਹ ਆਪਣਾ ਬਰੇਲੀ ਹੈ ਜੀ।
ਅੱਛਾ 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 ਅੱਛਾ, ਤੁਸੀਂ ਅਕਬਰ ਕਿਆ ਚੋਂ ਕਿ ਗੁੱਜਰਾਂ ਚੋਂ?
ਨਹੀਂ ਜੀ ਨਹੀਂ, ਸਾਡੇ ਬਾਬੇ ਦਾ ਨਾਂ ਤਾਂ ਮਿੱਠੂ ਖਾਨ ਸੀਗਾ।
ਹਾਂ, ਅੱਛਾ, ਉਹ ਠੀਕ ਆ, ਉਹ ਤਾਂ ਫਿਰ ਮੇਰੇ ਕੋਲ ਸਾਰੇ ਆਉਂਦੇ ਆ, ਮੈਂ ਤਾਂ ਚੰਗੀ ਤਰ੍ਹਾਂ ਜਾਣਦੇ ਆ। ਜਦੋਂ ਵੀ ਯੂਪੀ ਕੰਨੀ ਜਾਈਦਾ, ਉਹਨਾਂ ਕੋਲ ਤਾਂ ਜ਼ਰੂਰ ਜਾਈਦਾ।
ਹਾਂਜੀ ਹਾਂ ਹਾਂ।
ਹਾਂ, ਪਰ ਤੈਨੂੰ ਨਹੀਂ ਕਦੇ ਦੇਖਿਆ।
ਉਹ ਐ ਨਾ ਜੀ, ਥੋੜਾ ਟਾਈਮ ਪਹਿਲਾਂ ਹੀ ਅਸੀਂ ਉੱਧਰ ਜਗ੍ਹਾ ਲੈਤੀ ਹੈ।
ਕਿੰਨਾ ਕੁ ਟਾਈਮ ਹੋ ਗਿਆ?
ਮੈਨੂੰ ਹੋ ਗਏ ਜੀ ਚਾਰ ਕੁ ਮਹੀਨੇ।
ਚਾਰ ਕੁ ਮਹੀਨੇ?
ਹਾਂ ਜੀ।
ਤਿੰਨ ਮਹੀਨੇ ਪਹਿਲਾਂ ਤਾਂ ਮੈਂ ਉੱਥੋਂ ਹੀ ਆਇਆ।
ਤੋ ਕਈ ਵਾਰ ਨਹੀਂ ਮਿਲੇ ਜੀ ਸੁਭਾਵਿਕ ਆਪਾਂ ਹਨਾ।
ਹਾਂ, ਸ਼ਾਇਦ ਹੋ ਸਕਦਾ ਕਈ ਵਾਰੀ ਬੰਦਾ ਨਹੀਂ ਨਿਗਾਹ 'ਚ ਚੜ੍ਹਦਾ ਹੈ ਨਾ, ਕਿਉਂ ਖਾਨ ਸਾਹਿਬ?
ਹਾਂਜੀ।
ਹਾਂ, ਅੱਛਾ ਖਾਨ ਸਾਹਿਬ, ਮੈਂ ਤੁਹਾਨੂੰ ਐ ਪੁੱਛਦਾ ਸੀ, ਹੂੰ ਨਾਲ ਤੁਸੀਂ ਆਹ ਯੰਤਰ ਮੰਤਰ ਦਾ ਵੀ ਕੰਮ ਕਰਦੇ ਹੋ?
ਹਾਂਜੀ, ਪੜ੍ਹ ਲੈਂਦੇ ਕਲਮਾ ਕੁਲਮਾ ਜੀ।
ਅੱਛਾ, ਚਲੋ ਚੰਗੀ ਗੱਲ ਹੈ।
ਹਾਂ ਜੀ ਹਾਂ ਜੀ।
ਉਹ ਮਹਾਰਾਜ, ਉਹ ਮਲਸਿਆ, ਖਾਨ ਸਾਹਿਬ ਨੂੰ ਪਾਣੀ ਪਿਓ, ਮਤਲਬ ਗਲਾ ਸੁੱਕ ਗਿਆ ਇਹਨਾਂ ਦਾ। ਚਲੋ ਖਾਨ ਸਾਹਿਬ, ਤੁਸੀਂ ਪਾਣੀ ਪੂਣੀ ਪੀਓ, ਹਾਂ ਦਮ ਦਮ ਲਓ, ਇਹਨੇ ਰੈਸਟ ਕਰੋ। ਹੈਂ, ਮੈਂ ਆਇਆ।
ਕੋਈ ਨਹੀਂ। ਕਿੱਥੋਂ ਆ ਗਿਆ? ਹਾਂ, ਡੂਢ ਸੌ ਸਵਾਲ ਪੁੱਛ ਗਿਆ।
ਨਾ ਮੇਰੀ ਗੱਲ ਸੁਣ ਕੁੜੀਏ।
ਬਹਿ ਜਾ ਬਾਈ।
ਹਾਂ, ਬੈਠੂ ਤਾਂ ਬਾਅਦ ਚ, ਪਹਿਲਾਂ ਜਿਹੜਾ ਖਾਨ ਸਾਹਿਬ ਆ, ਇਹ ਇੱਥੇ ਕਦੋਂ ਕਦੋਂ ਆਉਣ ਲੱਗਿਆ?
ਹਾਂ ਹਾਂ, ਇਹਨੂੰ ਹੋ ਗਏ ਹਫਤਾ ਦਸ ਦਿਨ ਹੋ ਚੱਲੇ।
ਵੈਸੇ ਅੱਜ ਕੀ ਲੈਣਾ ਹੈ ਇਹ?
ਉਹ ਕੁਛ ਨਹੀਂ, ਇਹ ਤਾਂ ਅਹ, ਸਾਨੂੰ ਕੰਮ ਸੀਗਾ ਕੋਈ।
ਹੂੰ, ਕੰਮ ਤਾਂ ਤੁਹਾਨੂੰ ਮੈਂ ਦੱਸ ਦੇਣਾ, ਇਹ ਕੰਮ 'ਚ ਨਾ ਕੜਮ ਕਰ ਦੂ। ਆਹ ਜਿਹੜੀ ਮਾਲਾ ਜੀ ਪਾਈ ਹੈ ਨਾ ਇਹਦੇ, ਮਾਲਾ ਨਹੀਂ, ਇਹ ਕਾਲਾ ਮਾਲਾ ਹੈ।
ਹਾਂ ਹੈਂ,
ਆਹੋ, ਮਾੜਾ ਜਿਹਾ ਬਚ ਕੇ ਰਹੋ। ਸਹੀ ਸਹੀ ਦੱਸ ਦਿਓ ਕੀ ਲੈਣਾ ਹੈ ਇਹ।
ਉਹ ਤਾਂ ਬਾਈ ਇਹਦਾ ਨਾ ਗੋਡਾ ਦੁਖਦਾ ਸੀਗਾ ਤੇ ਇਹ ਗੋਡੇ ਗੁੱਡੇ ਠੀਕ ਕਰਦੇ ਨੇ, ਗੋਡਾ ਤਾਂ ਠੀਕ ਕਰਤਾ, ਤੇ ਹੁਣ ਇਹਨੇ ਦੱਸਿਆ ਵੀ ਤੁਹਾਡੇ ਘਰ ਦੇ ਵਿੱਚ ਉਹ ਖਜ਼ਾਨਾ ਵਾ।
ਕੋਈ ਨਾ, ਫਿਰ ਇਹੀ ਕੱਢ ਕੇ ਦਿਓ, ਧਿਆਨ ਰੱਖਿਓ ਮਾੜਾ ਜਿਹਾ।
ਇਹਨੇ ਕਿਹਾ, ਕਹਿੰਦਾ ਵੀ ਖਜ਼ਾਨਾ ਆ, ਕਿਸੇ ਨੂੰ ਦੱਸਿਓ ਨਾ ਤੁਸੀਂ, ਕਿਤੇ ਇਹ ਵੀ ਨਾ ਸੁਣ ਲੈ। ਮੈਂ ਤੈਨੂੰ ਦੱਸਦੀ ਹਾਂ, ਇਹ ਇੱਥੇ ਆ ਸਾਡੀ ਜਿਹੜੀ ਆ ਬਾਹਰਲੇ ਪਾਸੇ ਜਗ੍ਹਾ ਨਹੀਂ ਹੈਗੀ, ਕਹਿੰਦਾ ਇੱਥੇ ਗਾਗਰਾਂ ਦੱਬੀਆਂ ਹੋਈਆਂ ਨੇ।
ਕੁਛ ਨਹੀਂ ਦੱਬਿਆ ਨਾ, ਇਹ ਯੂਪੀ ਤੋਂ ਆ ਨਾ ਕਿਤੋਂ ਹੋਰ ਆ, ਠੱਗ ਆ ਇਹ।
ਹੈਂ,
ਆਹੋ, ਇਹ ਛੋਡੇ ਹੁਣ ਧਰ ਦੂ ਚੇਪੀ।
ਤੇ ਚੇਪੀ ਤਾਂ ਧਰਤੀ ਬਾਈ।
ਇਹਨੂੰ ਐ ਤਾਂ ਪਤਾ ਨਹੀਂ ਵੀ ਮੇਰਾ ਪਿਓ ਕਿਹੜਾ, ਮੇਰੀ ਮਾਂ ਕਿਹੜੀ ਆ, ਨਾ ਇਹਨੂੰ ਪਿੰਡ ਦਾ ਪਤਾ। ਮੈਨੂੰ ਸੋਡੀ ਸਮਝ ਨਹੀਂ ਆਉਂਦੀ, ਐਡੇ ਅਨਪੜ੍ਹ ਲੋਕ, ਹਰੇਕ ਤੇ ਵਿਸ਼ਵਾਸ ਕਰ ਲੈਂਦੇ ਹੋ। ਨਾਲੇ ਚੱਤੋ ਪੈਰ ਚੋਰੀਆਂ ਠੱਗੀਆਂ ਹੋ ਜਾਂਦੀਆਂ, ਤੁਹਾਡੇ ਸਾਹਮਣੇ ਖਬਰਾਂ ਆਉਂਦੀਆਂ, ਤੁਸੀਂ ਕਿਉਂ ਯਕੀਨ ਕਰਦੇ ਹੋ ਇਹਨਾਂ ਬਾਬਿਆਂ ਤੇ?
ਬਸ ਇਹ ਤਾਂ ਇਹ ਕਹਿਣ ਲੱਗ ਗਿਆ ਵੀ ਨਾ ਦੱਸੀ ਕਿਸੇ ਨੂੰ ਆਪਣੇ ਘਰੇ ਖਜ਼ਾਨਾ ਵਾ।
ਉਹ ਜਿਹੜਾ ਅਸਲੀ ਬਾਬਾ, ਉਹਨੂੰ ਤਾਂ ਇਹੋ ਜਿਹੀ ਲੋੜ ਹੀ ਨਹੀਂ ਪੈਂਦੀ। ਜਿਹੜਾ ਸਾਧ ਹੁੰਦਾ ਨਾ, ਸਾਧ ਕੱਪੜਿਆਂ ਤੋਂ ਨਹੀਂ ਹੁੰਦਾ, ਉਹ ਸਾਧ ਤਾਂ ਮਨ ਤੋਂ ਹੁੰਦਾ। ਆਹ ਗੱਲਾਂ ਵਾਲੇ ਸਾਧ ਹੁੰਦੇ ਆ।
ਹਾਂ, ਗੱਲ ਤਾਂ ਤੇਰੀ ਸਹੀ ਆ, ਕੋਈ ਨਹੀਂ, ਮੈਂ ਕਰਦੀ ਆ ਇਹਦੇ ਨਾਲ ਗੱਲ।
ਸ਼ੁਕਰ ਕਰ ਮੌਕੇ ਤੇ ਆ ਗਿਆ ਮੈਂ।
ਕਿੱਥੇ ਚੱਲਿਆ?
ਓਏ, ਉਹਨੂੰ ਪੈਸੇ ਦੇਣੇ ਆ।
ਵੀ ਖੜ ਜਾ, ਮੇਰੀ ਗੱਲ ਸੁਣ, ਮੈਂ ਵੀਰੇ ਨਾਲ ਗੱਲ ਕੀਤੀ ਸੀ, ਉਹ ਕਹਿੰਦਾ ਰਹਿਣ ਦੇ, ਇਹ ਤਾਂ ਠੱਗ ਆ, ਕੋਈ ਕੋਈ ਖਜ਼ਾਨਾ ਖਜ਼ੂਨਾ ਨਹੀਂ ਹੈਗਾ, ਫੜਾ ਮੈਨੂੰ ਪੈਸੇ, ਦੇਣੇ ਆ ਉਹਨੂੰ ਪੈਸੇ।
ਹਾਂ ਹਾਂ,
ਤਾਂ
ਉਹਨੂੰ ਕਿਵੇਂ ਪਤਾ ਲੱਗਿਆ?
ਕੀ ਪਤਾ, ਉਹ ਹੁਣ ਜਾਣੀ ਜਾਣਾ, ਤਾਂ ਭਗਤੀ ਕਰਦਾ, ਇਹ ਤਾਂ ਠੱਗ ਹੈ ਇੱਕ ਨੰਬਰ ਦਾ। ਉਹ ਕਹਿੰਦਾ ਕੋਈ ਖਜ਼ਾਨਾ ਖਜ਼ੂਨਾ ਨਹੀਂ ਹੈਗਾ ਤੁਹਾਡੇ।
ਆਪਣਾ ਤਾਂ ਭਲਾ ਹੋ ਗਿਆ।
ਤੇ ਹੋਰ ਜਾ ਨਿਬੇੜ ਲਾ ਉਹਦੇ ਨਾਲ, ਕੀ ਨਿਬੇੜਨੀ ਆ। ਲੈ ਵੀਰੇ, ਜਿਹੜੀ ਮੈਂ ਤੈਨੂੰ ਅੰਦਰ ਗੱਲ ਆਖੀ ਸੀ ਉਹਦਾ ਸੌਦਾ ਕਰ ਲਈ।
ਅੱਛਾ।
ਮੰਨ ਲਾ ਮੈਂ ਫੇਰ ਆ ਜਾਊਂਗਾ, ਤੁਸੀਂ ਕਰ ਲਓ ਗੱਲਾਂ।
ਨਾ ਨਾ, ਬੈਠੋ ਖਾਨ ਸਾਹਿਬ, ਬੈਠੋ।
ਹਾਂ, ਨਾ ਨਾ ਖਾਨ ਸਾਹਿਬ, ਕਿੱਧਰ ਚੱਲੇ?
ਉਹ ਮੈਨੂੰ ਕੰਮ ਜਿਹਾ ਥੋੜਾ ਜਿਹਾ।
ਨਹੀਂ ਨਹੀਂ, ਕੰਮ ਹੀ ਆਏ ਸੀ।
ਓਹੋ, ਕੀ ਕੰਮ ਸੀ ਮਾੜਾ ਜਿਹਾ ਪੁੱਛ ਲਓ ਦੁਬਾਰੇ।
ਬਾਬਾ ਮਾਫ ਕਰੀ, ਤੇਰੇ ਤੋਂ ਨਾ ਪਰਦਾ ਰੱਖ ਲੈ ਇੱਕ। ਬਾਬਾ ਤੂੰ ਤਾਂ ਮੌਕੇ ਤੇ ਆ ਕੇ ਨਾ ਅੱਖਾਂ ਹੀ ਖੋਲਤੀਆਂ ਸਾਡੀਆਂ।
ਉਹ ਹਜੇ ਤਾਂ ਮੱਲ ਸਿਆਂ ਅੱਖਾਂ ਖੋਲਣਗੀਆਂ, ਰੁਕ, ਲੱਗੂ ਤੈਨੂੰ ਪਤਾ।
ਹੈਂ
ਲੈ ਕੁੜੀ ਵੀ ਆ ਗਈ।
ਮੰਮੀ ਸਤਿ ਸ਼੍ਰੀ ਅਕਾਲ। ਤੂੰ ਆਈ ਮੁੱਕਰ ਤਾਂ ਹੀ ਆਉਂਦੀ।
ਸਤਿ ਸ਼੍ਰੀ ਅਕਾਲ ਬਾਪੇ। ਸਤਿ ਸ਼੍ਰੀ ਅਕਾਲ
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਮੇ।
ਬਾਬੇ।
ਸਤਿ ਸ਼੍ਰੀ ਅਕਾਲ ਮੰਮੀ।
ਹੋਰ ਦੀਪ ਸਿਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਾਪਾ।
ਸਤਿ ਸ੍ਰੀ ਅਕਾਲ।
ਵਧੀਆ ਬਾਪੇ।
ਸਲਾਮ ਅਲੈਕੁਮ।
ਹਾਂ।
ਮੀਆਂ ਜੀ, ਤੁਸੀਂ ਦੱਸੀ ਨਹੀਂ ਹੈਗਾ ਮੁੜ ਕੇ।
ਉਹ ਬਸ ਮੈਂ ਇਲਾਜ ਕਰਤਾ ਸੀਗਾ, ਮੈਂ ਕਿਹਾ ਚੱਲ ਤੈਨੂੰ ਕਾਹਨੂੰ ਔਖਾ ਕਰਨਾ।
ਅੱਛਾ, ਠੀਕ ਹੈ।
ਅੱਜ ਵੀ ਮੈਂ ਮੈਂ ਕਿਹਾ ਚੱਲ ਪਤਾ ਲਿਆ ਮੈਂ ਬਾਈ ਦਾ, ਇੱਧਰ ਆਇਆ ਸੀ।
ਅੱਛਾ, ਕਾਹਦਾ ਇਲਾਜ ਕੀਤਾ ਜੀ?
ਇਹ ਤਾਂ ਬਾਬਾ ਜੀ ਗੋਡੇ ਦਾ ਇਲਾਜ ਕਰਿਆ ਸੀ ਇਹਨਾਂ ਨੇ।
ਅੱਛਾ, ਗੋਡਿਆਂ ਦਾ ਇਲਾਜ ਕਰਦੇ ਕਰਦੇ ਹੋਰ ਵੀ ਮੈਂ ਸੁਣਿਆ ਬੜੇ ਇਲਾਜ ਕਰਦੇ ਆ।
ਹੋਰ ਤਾਂ ਸਰ ਕੋਈ ਨਹੀਂ ਇਲਾਜ ਕਰਦਾ ਜੀ।
ਇਹ ਤਾਂ ਪੈਸੇ ਵੀ ਡਬਲ ਕਰਦਾ ਹੈ।
ਪੈਸੇ ਡਬਲ ਕਰਦਾ
ਹੁਣ ਕਰਕੇ ਦਿਖਾਊ ਤੁਹਾਨੂੰ।
ਹੈ। ਮੀਆਂ ਜੀ, ਤੁਸੀਂ ਆ ਵੀ ਕੰਮ ਤੋਰ ਲਿਆ।
ਲੈ ਹੋਰ ਲਓ ਖਾਨ ਸਾਹਿਬ।
ਇਹ ਤਾਂ ਇਹ ਤਾਂ ਦੀਪ ਸਿਆ ਪੜਦਾ ਰਹਿ ਗਿਆ ਭਾਈ, ਬਚ ਗਏ ਆਪਾਂ, ਬਰਬਾਦ ਹੋ ਜਾਂਦੇ, ਸਾਰੀ ਜ਼ਿੰਦਗੀ ਨਹੀਂ ਠੀਕ ਹੁੰਦੇ ਸੀ, ਪੱਟੇ ਰਾਸ ਨਹੀਂ ਆਉਂਦੇ ਸੀ ਆਪਾਂ ਤਾਂ।
ਕਿਉਂ ਬਾਪੇ, ਇਹ ਜਿਹਾ ਕੀ ਹੋ ਗਿਆ?
ਅਸੀਂ ਤਾਂ ਤੇਰੇ ਤੋਂ ਵੀ ਪੁੱਤ ਪਰਦਾ ਰੱਖਿਆ, ਨਾਲੇ ਰੱਖਿਆ ਕੁੜੀ ਤੋਂ।
ਮੀਆਂ ਜੀ, ਇਹ ਜਿਹਾ ਕੀ ਕਰਤਾ?
ਕੁਛ ਨਹੀਂ, ਆਪਾਂ ਤਾਂ ਗੋਡੇ ਦਾ ਇਲਾਜ ਕਰਿਆ ਹੈਗਾ।
ਕਾਹਨੂੰ ਝੂਠ ਨਾ ਬੋਲ। ਉਹ ਪਹਿਰਾਵਾ ਪਾਇਆ ਤਾਂ ਇੱਕ ਮੁਸਲਮਾਨ ਦਾ ਜਿਹੜਾ ਸੱਚ ਬੋਲਦਾ ਤੇ ਵਿਆਜ ਵੀ ਨਹੀਂ ਖਾਂਦਾ।
ਹਾਂ, ਨਾਲੇ ਤੂੰ ਮੁਸਲਮਾਨ ਨੂੰ ਦਾਗ ਲਾਉਣਾ ਜਾਲੀ ਮੁਸਲਮਾਨ ਬਣ ਕੇ।
ਬਦਨਾਮ ਕਰਦਾ ਤੂੰ ਧਰਮ ਨੂੰ ਲਿਬਾਸ ਪਾ ਕੇ। ਓਏ ਮਾੜੀ ਮੋਟੀ ਤਾਂ ਸ਼ਰਮ ਕਰ।
ਆ ਵੀ ਲਾ ਓਏ, ਮੈਂ ਚੰਗੇ ਭਲੇ ਸਾਧਾਂ ਨੂੰ ਬਦਨਾਮ ਕਰ ਰੱਖਿਆ ਮਾਲਾ ਪਾ ਕੇ।
ਹੋਰ ਅਗੇ ਖਜ਼ਾਨਾ ਇਹਨਾਂ ਦੇ ਘਰੇ।
ਉਹ ਸਾਨੂੰ ਤਾਂ ਦਿਖਾ ਵੀ ਦਿੱਤਾ ਬਾਬਾ ਇਹਨੇ ਪ੍ਰਾਂਤ 'ਚ।
ਫਿਰ ਕੱਢ ਲਿਆ।
ਉਹ ਲਾਲਚੀ ਮਨ, ਅਸੀਂ ਆਮ ਲੋਕ ਆ।
ਆ ਨੌ ਲੱਖ ਲਿਆ ਕੇ ਦਿੱਤਾ, ਨੌ ਲੱਖ।
ਓ ਯਾਰ
ਨੌ ਲੱਖ?
ਸਾਂਭਲਾ, ਇਹ ਤਾਂ ਮੌਕੇ ਤੇ ਆ ਗਿਆ ਮੈਂ, ਨਹੀਂ ਤੱਕ।
ਉਹ ਮੈਂ ਤਾਂ ਟਰੈਕਟਰ ਦੀ ਕਾਪੀ, ਘਰ ਦੇ ਕਾਗਜ਼ ਸਾਰੇ ਸਰਪੰਚ ਕੋਲੇ ਧਰਿਆ ਆ।
ਉਹ ਪਾਪਾ ਜੀ, ਇੰਨਾ ਕੁਛ ਹੋ ਗਿਆ, ਸਾਨੂੰ ਤੁਸੀਂ ਕੁਛ ਵੀ ਨਹੀਂ ਦੱਸਿਆ ਹੈਗਾ। ਨਾ ਕੋਮਲ ਮੈਨੂੰ ਤੂੰ ਦੱਸਿਆ।
ਓਏ ਇਹਨੇ
ਕਮਾਲ ਹੋ ਗਈ, ਮੈਨੂੰ ਤਾਂ ਆਪ ਨਹੀਂ ਜੀ ਕੁਝ ਪਤਾ
ਉਹ
ਓਏ ਇਹਨੇ ਮੂੰਹ ਬੰਦ
ਹੈਗਾ।
ਦੱਸਣਗੇ ਕਿੱਥੋਂ?
ਕਰਾਤੇ।
ਪੜ੍ਹੇ ਲਿਖੇ ਲੋਕ ਵੀ ਅਨਪੜ੍ਹ ਹੋਏ ਪਏ, ਹਜੇ ਵੀ ਵਿਸ਼ਵਾਸ ਕਰੀ ਜਾਂਦੇ ਆ। ਆ ਥੋੜੇ ਜਿਹੇ ਦਿਨ ਹੋ ਗਏ, ਰੱਲੇ ਠੱਗੀ ਮਾਰੀ ਆ ਪੰਡਤ ਬਣ ਕੇ, ਨਾਲੇ ਘਰ 'ਚ ਰਹਿੰਦਾ ਸੀ, ਘਰ 'ਚ ਹੀ ਪੈਸੇ ਲੈ ਗਿਆ। ਉਹ ਯਾਰ ਤੁਸੀਂ ਕਦੋਂ ਸਮਝੋਗੇ?
ਓਏ ਬਾਬਾ ਸਾਨੂੰ ਸਾਰਾ ਪਤਾ, ਆਹ ਕੋਟ ਹੈ ਪਿੰਡ ਸੂਈਸਰ ਮਾਨਸਾ ਕੋਲੇ, ਉੱਥੇ ਵੀ ਹੋਇਆ ਕੱਲ ਪਰਸੋਂ ਕੰਮ, ਪਰ ਪੜਦਾ ਫਿਰ ਗਿਆ।
ਕਾਹਦਾ ਲਾਲਚ ਦਾ ਇਹ,
ਲਾਲਚ ਕਾਹਨੂੰ ਬਾਈ, ਇਹਨੇ ਤਾਂ ਸਾਨੂੰ ਪ੍ਰਾਂਤ ਦੇ ਵਿੱਚ ਪੈਸੇ ਦਿਖਾਏ ਨੇ ਵੀ ਆਹ ਦੇਖੋ ਇੱਥੇ ਪਏ ਨੇ ਪੈਸੇ ਤੁਹਾਡੇ।
ਹਾਂ
ਤੇ ਫਿਰ ਇਹ ਆਪ ਨਾ ਕੱਢ ਲੈਂਦਾ। ਓਏ ਇਹ ਠੱਗੀ ਵਾਲੇ ਲੋਕ ਆ, ਠੱਗੀ ਵਾਲੇ, ਕੋਈ ਨਾ ਕੋਈ ਬਹਾਨਾ ਬਣਾ ਹੀ ਲੈਂਦੇ ਆ ਕਿਵੇਂ ਲੁੱਟਣ ਦਾ।
ਓਏ
ਤੁਸੀਂ ਐਂ ਕਰੋ, ਪੁਲਿਸ ਨੂੰ ਫੋਨ ਕਰੋ, ਇਹਨੂੰ ਚੁਕਾਓ।
ਨਾ ਬਈ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਣ ਵਾਲੀ ਸੀਗੀ।
ਨਾ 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 ਨਾ, ਮਾਫੀ ਮੂਫੀ ਨਹੀਂ, ਚੱਲ ਚੱਲ ਬਾਈ।
ਅੱਗੇ ਅੱਗੇ ਕੀ ਪਤਾ ਕਿੰਨੀਆਂ ਕੀਤੀਆਂ ਹੋਣਗੀਆਂ ਤੂੰ।
ਇਹ ਤਾਂ ਬਾਬਾ ਜੀ ਇਹਨੂੰ ਰੱਬ ਨੇ ਐਡਾ ਵਧੀਆ ਗੁਣ ਬਖਸ਼ਿਆ, ਮੇਰਾ ਗੋਡਾ ਜਮਾ ਐਡਾ ਹੋਇਆ ਪਿਆ ਸੀ, ਠੀਕ ਕਰਤਾ, ਤੁਰਿਆ ਨਹੀਂ ਜਾਂਦਾ ਸੀ ਮੇਰੇ ਤੋਂ।
ਨਾ ਬਈ।
ਓਏ ਤੂੰ ਉਹਦੀ ਖੱਟੀ ਖਾ ਲਾ।
ਬਈ ਬਸ ਆ ਤੇਰਾ ਕਾਰੋਬਾਰ ਦੇਖ ਕੇ ਲਾਲਚ ਆ ਗਿਆ ਸੀਗਾ, ਮੈਨੂੰ ਮਾਫ ਕਰ ਦਿਓ।
ਉਹ ਹਰਾਮ ਦੀ ਕਮਾਈ ਬਹੁਤਾ ਚਿਰ ਨਹੀਂ ਚੱਲਦੀ, ਇੱਕ ਦਿਨ ਇਹ ਡੋਲੀ ਜਾਂਦੀ ਹੈ।
ਸਹੀ ਗੱਲ ਹੈ ਜੀ।
ਮੈਨੂੰ ਮਾਫ ਕਰ ਦਿਓ, ਅੱਧੂ ਮੁੜ ਕੇ ਮੈਂ ਇਹੋ ਜਿਹੀ ਗਲਤੀ ਨਹੀਂ ਕਰਦਾ।
ਓਏ ਅਸੀਂ ਕੌਣ ਆ ਮਾਫ ਕਰਨ ਵਾਲੇ? ਅਸੀਂ ਅਸੀਂ ਤਾਂ ਆਪ ਧਰਤੀ ਦੇ ਜੀਵ ਆ, ਮਾਫੀ
ਮਾਫ ਕਰਨ ਵਾਲਾ ਤਾਂ ਉੱਪਰ ਵਾਲਾ।
ਹੋਰ
ਮੰਗਣੀ ਆ ਉਹ ਤੋਂ ਮੰਗ, ਜਾ ਬਾਬਾ ਜੀ ਤੋਂ ਮੰਗ ਲੈ।
ਉਹ ਬਾਪ ਮੇਰੇ ਤੋਂ ਕਿਉਂ ਯਾਰ, ਤੂੰ ਰੱਬ ਤੋਂ ਮੰਗ। ਮੈਂ ਕਿਹੜਾ ਬਾਬਾ, ਅੱਜ ਤਾਂ ਸਾਧ ਆ।
ਇਹ ਤਾਂ ਬਾਈ ਜਿਉਂਦਾ ਰਹਿ ਤੂੰ ਜਿਹੜਾ ਆ ਗਿਆ, ਸਾਡੀਆਂ ਅੱਖਾਂ ਖੁੱਲ ਗਈਆਂ। ਮੈਂ ਤਾਂ ਵਿਸ਼ਵਾਸ ਨਹੀਂ ਸੀ ਕਰਦੀ, ਇਹ ਨਹੀਂ ਮੰਨੇ, ਅਖੇ ਨਹੀਂ ਤੀਵੀਂ ਦੀ ਮੱਤ ਗੁੱਤ ਪਿੱਛੇ ਹੁੰਦੀ ਆ। ਦੇਖ ਲੈ ਗੁੱਤ ਪਿੱਛੇ।
ਪੜ੍ਹੇ ਲਿਖੇ ਲੋਕ ਵੀ।
ਨਹੀਂ ਨਹੀਂ ਪਾਪਾ ਜੀ, ਤੁਸੀਂ ਪੁਲਿਸ ਵਾਲਿਆਂ ਨੂੰ ਫੋਨ ਕਰੋ, ਇਹ ਲੈ ਕੇ ਜਾਣਗੇ ਇਹਨੂੰ, ਇਹਦੀ ਅਕਲ
ਨਾ
ਓਏ ਕਾਹਨੂੰ, ਓਏ ਕਾਹਨੂੰ ਪੁੱਤ, ਉਹ- ਉਹ ਗੱਲ ਹੈਗੀ, ਉੱਥੇ ਕਿਹੜਾ ਰੋਟੀਆਂ ਇਹਨੂੰ ਫ੍ਰੀ ਚ ਖਵਾਊ?
ਟਿਕਾਣੇ ਆਊਗੀ।
ਇੱਕ ਰਾਤ ਰੱਖ ਕੇ ਛੱਡ ਦੇਣਗੇ ਵਿਚਾਰੇ, ਉਹ ਕਿੱਥੋਂ ਦੇਣਗੇ ਪੂੜੇ ਇਹਨੂੰ? ਜਾਣ ਦੋ ਇਹਨੂੰ, ਕਰਨ ਦੋ ਮੌਜ, ਅਹਿਸਾਸ ਹੋ ਗਿਆ ਆਹੀ ਬਹੁਤ ਆ।
ਹਾਂ, ਕਿਸੇ ਹੋਰ ਨੂੰ ਠੱਗੇ ਜਾ ਕੇ, ਜਾ ਹੋਰ ਨੂੰ ਠੱਗ ਕਿਸੇ ਨੂੰ।
ਨਹੀਂ,
ਉਹ ਬਸ ਮੈਂ ਤੈਨੂੰ ਚੰਗੀ ਰਾਏ ਦਿੰਦਾ, ਆਪਦੀ ਦੁਕਾਨ ਖੋਲ ਹੱਡੀਆਂ ਦੀ। ਉਹ ਜੇ ਮਿਹਨਤ ਕਰੇਗਾ ਕੱਲ ਨੂੰ ਵੱਡਾ ਹਸਪਤਾਲ ਪਾਲੇਗਾ। ਆ ਕਿਉਂ ਚੋਰੀ ਠੱਗੀਆਂ ਦੇ ਕੰਮਾਂ 'ਚ ਪਿਆ? ਕੁਛ ਨਹੀਂ ਖੱਟਿਆ ਇਹਨਾਂ 'ਚ।
ਸਹੀ ਗੱਲ ਹੈ ਬਾਬਾ ਜੀ, ਅੱਧੂ ਮੁੜ ਕੇ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰਦਾ ਜਿਹੜਾ ਕਿਸੇ ਨੂੰ ਨੁਕਸਾਨ ਹੋਵੇ ਤੇ ਮੈਨੂੰ ਫਾਇਦਾ ਹੋਵੇ। ਮੈਂ ਆਪਦੀ ਮਿਹਨਤ ਦੀ ਖਾਊਂਗਾ।
ਉਹ ਭਰਾਵਾ, ਮੈਂ ਤਾਂ ਜਮਾਈ ਨੂੰ ਵੀ ਮੂੰਹ ਦਿਖਾਉਣ ਜੋਗਰਾ ਨਹੀਂ ਸੀ, ਨਾ ਕੁਝ ਕਹਿ ਸਕਦਾ ਸੀ ਇਹਨੂੰ ਵੀ ਭਾਈ ਤੂੰ ਲੈ ਕੇ ਆਇਆ ਸੀ।
ਦੇਖ ਤੇ ਸੀ ਬਸ਼ਰਮ ਹਜੇ ਵੀ ਇੱਥੇ ਖੜਾ ਵੀ ਨਹੀਂ ਆਪਦਾ ਝੋਲਾ ਚੱਕ ਤੇ ਤੁਰਦਾ ਬਣ,
ਉਹ ਵਗ ਜਾ ਭਾਈ।
ਖਾ ਕੇ ਹੀ ਜਾਊਗਾ ਛਿੱਤਰ ਖਨੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਮੱਲ ਮਾਨਸਾ ਚੈਨਲ ਤੇ ਇਹ ਸਾਡੀ ਟੀਮ। ਅੱਜ ਅਸੀਂ ਛੋਟੀ ਜਿਹੀ ਇੱਕ ਵੀਡੀਓ ਬਣਾਈ ਹੈ ਸਿੱਖਿਆ ਦੇਣ ਵਾਸਤੇ। ਜੇ ਉਸ ਨੂੰ ਦੇਖ ਕੇ ਕੋਈ ਬੰਦਾ ਸੁਧਰਦਾ ਤਾਂ ਬਹੁਤ ਵਧੀਆ ਗੱਲ ਹੈ ਸਾਡੇ ਵਾਸਤੇ। ਜਿਹੜੇ ਸਾਡੇ ਪਹਿਰਾਵੇ ਨੇਗੇ, ਇਸ ਨੂੰ ਕਿਸੇ ਧਰਮ ਨਾਲ ਨਾ ਜੋੜਿਓ, ਕਿਉਂਕਿ ਅਸੀਂ ਸਿਰਫ ਇੱਕ ਇੰਟਰਟੇਨਮੈਂਟ ਕਰ ਰਹੇ ਹਾਂ, ਕੁਝ ਚੰਗਾ ਸੰਦੇਸ਼ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਇਹਦੇ ਵਿੱਚ ਸਾਥੋਂ ਕੋਈ ਗਲਤੀ ਹੋਈ ਹੈ, ਅਸੀਂ ਹੱਥ ਜੋੜ ਕੇ ਸਭ ਤੋਂ ਪਹਿਲਾਂ ਹੀ ਮਾਫੀ ਮੰਗ ਲੈਂਦੇ ਹਾਂ।
ਇੱਕ ਅਹ, ਹੋਰ ਗੱਲ ਹੈ ਜੀ, ਇਹਨੂੰ ਆਪਾਂ ਕਾਲਪਨਿਕ ਵੀ ਨਹੀਂ ਕਹਿ ਸਕਦੇ ਕਿਉਂਕਿ ਕਿਉਂਕਿ ਇਹ ਸਚਾਈ ਆ, ਮੇਰੀ ਖੁਦ ਦੀ ਹੱਡ ਬੀਤੀ ਹੈ।
ਸੱਚਾਈ ਆ।
ਮੇਰੇ ਸਹੁਰਿਆਂ ਨਾਲ ਇਹ ਗੱਲ ਹੋਈ ਆ ਤੇ ਮੇਰੇ ਥਰੂ ਹੋਣ ਵਾਲੀ ਸੀ, ਤੇ ਭਲਾ ਵੀ ਸਾਡਾ ਆਈ ਹੋਇਆ। ਜੇ ਆਪਾਂ ਕਹੀਏ ਵੀ ਆਹ ਲਿਬਾਸ ਦੇ ਵਿੱਚ ਸਾਰੇ ਆਏ ਫਿਰਦੇ ਆ, ਤਾਂ ਇਹ ਲਿਬਾਸ 'ਚ ਭਗਤ ਵੀ ਹੈਗੇ ਨੇ, ਤੇ ਐਸੇ ਲੋਟ ਹੀ ਭਗਤ ਨੇ ਬਚਾਇਆ ਸੀ, ਮੇਰੇ ਸਹੁਰਿਆਂ ਦਾ ਫਾਇਦਾ ਹੋਇਆ ਸੀ। ਮੇਰੀ ਆਪ ਦੀ ਸੱਚੀ ਕਹਾਣੀ ਹੈ, ਕੱਲੀ ਕੱਲੀ ਚੀਜ਼ ਸਾਡੇ ਕੋਲੇ ਨੋਟ ਹੈ।
ਠੀਕ ਹੈ ਜੀ, thank you, ਧੰਨਵਾਦ।
ਸਤਿ ਸ੍ਰੀ ਅਕਾਲ ਜੀ।